ਰੋਜ਼ਾਨਾ ਤੇ ਤੁਹਾਡਾ ਇੱਕ ਵਾਰ ਫੇਰ ਬੇਹੱਦ ਸਵਾਗਤ। ਫਗਵਾੜੇ ਨੂੰ ਦੁਆਬੇ ਦਾ ਦਿਲ ਕਿਹਾ ਜਾਂਦਾ ਹੈ। ਇੱਥੋਂ ਦੇ ਸ਼ਾਪਿੰਗ ਸੈਂਟਰ ਜੋ ਹੈ, ਪੂਰੇ ਵਿਸ਼ਵ ਦੇ ਵਿੱਚ ਉਸ ਦੀ ਮਾਨਤਾ ਹੈ। ਇੱਥੋਂ ਲੋਕ ਨਿਊਜ਼ੀਲੈਂਡ, ਇੰਗਲੈਂਡ, ਆਸਟ੍ਰੇਲੀਆ, ਅ, ਅਮਰੀਕਾ ਜਾਂਦੇ ਨੇ ਤੇ ਇੱਥੋਂ ਬੜੇ ਚਾਅ ਦੇ ਨਾਲ ਕੱਪੜੇ ਖਰੀਦਦੇ ਨੇ, ਚੀਜ਼ਾਂ ਖਰੀਦਦੇ ਨੇ। ਪਰ ਜੇਕਰ ਫਗਵਾੜੇ ਦੇ ਵਿੱਚ ਬਾਹਰ ਆਉਣ ਵਾਲੇ ਲੋਕਾਂ ਦੀ ਲੁੱਟ ਖਸੁੱਟ ਹੋਵੇ, ਜੇਕਰ ਉਹਨਾਂ ਨੂੰ ਲੁੱਟਿਆ ਜਾਵੇ ਅਤੇ ਉਸ ਤੋਂ ਬਾਅਦ ਫਿਰ ਸੀਨਾ ਤੇ ਜੀ- ਅ, ਜ- ਸੀਨਾ ਜੋਰੀ ਕੀਤੀ ਜਾਵੇ, ਕਿਸ ਤਰ੍ਹਾਂ ਦਾ ਲੱਗੇਗਾ? ਇੱਕ ਅਜਿਹੀ ਘਟਨਾ ਜਿਸ ਨੇ ਪੂਰੇ ਫਗਵਾੜੇ ਨੂੰ ਸ਼ਰਮਸਾਰ ਕਰ ਦਿੱਤਾ ਹੈ, ਅਜਿਹੀ ਘਟਨਾ ਜਿਸ ਨੇ ਪੂਰੇ ਵਿਸ਼ਵ ਦੇ ਵਿੱਚ ਫਗਵਾੜੇ ਨੂੰ ਫੇਰ ਸੁਰਖੀਆਂ ਤੇ ਲਿਆ ਦਿੱਤਾ ਹੈ ਤੇ ਇੱਕ ਅਜਿਹੀ ਲੁੱਟ ਖਸੁੱਟ ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਛੱਡਦੀ ਹੈ। ਅਸੀਂ ਉਸ ਇੰਸੀਡੈਂਸ ਦੇ ਵਿੱਚ ਕਿਉਂਕਿ ਖੁਦ ਆਪ ਨਹੀਂ ਸੀ, ਇਸ ਲਈ ਅਸੀਂ ਅ, ਸਿਰਫ ਅੱਜ ਦੀ ਇਹ ਵੀਡੀਓ ਅ, ਬਣਾ ਰਹੇ ਹਾਂ ਤਾਂ ਕਿ ਸੋਸ਼ਲ ਮੀਡੀਆ ਤੇ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ। ਇੰਸੀਡੈਂਸ ਇਹ ਹੁੰਦਾ ਹੈ ਕਿ ਬਿਲਕੁਲ ਸਾਹਮਣੇ ਤੁਸੀਂ ਪਿਛਲੇ ਪਾਸੇ ਇਹ ਢਾਬਾ ਦੇਖ ਰਹੇ ਹੋ। ਇਸ ਢਾਬੇ ਦੇ ਵਿੱਚ ਇੰਸੀਡੈਂਸ ਹੁੰਦਾ ਹੈ ਜਿਸ ਦੀ ਸੂਚਨਾ ਜਗਦੀਪ ਸਿੰਘ ਥਲੀ, ਜਿਹੜੇ ਕਿ ਸੀਨੀਅਰ ਜਰਨਲਿਸਟ ਨੇ ਪੰਜਾਬ ਦੇ, ਉਹਨਾਂ ਨੂੰ ਮਿਲਦੀ ਹੈ। ਉਹ ਇੱਥੇ ਆਉਂਦੇ ਨੇ, ਉਹ ਅ, ਜੋ ਲੋਕਾਂ ਤੋਂ ਪੁੱਛਗਿੱਛ ਕਰਦੇ ਨੇ ਤੇ ਬੜੇ ਹੈਰਾਨੀਜਨਕ ਜਿਹੜੇ ਸੱਚ ਸਾਹਮਣੇ ਆਉਂਦੇ ਨੇ। ਸੱਚ ਇਹ ਹੁੰਦਾ ਹੈ ਕਿ ਇੱਕ ਸੌ ਚਾਲੀ ਰੁਪਏ ਦੀ ਥਾਲੀ ਸਾਢੇ ਸੱਤ ਸੌ ਰੁਪਏ ਦੀ ਲੱਗਦੀ ਹੈ। ਜੇਕਰ ਤੁਸੀਂ ਬਰਗਰ ਮੰਗੋ, ਨਾਲ ਖੀਰ ਮਿਲ ਜਾਂਦੀ ਹੈ। ਜੇਕਰ ਤੁਸੀਂ ਵੀਹ ਰੁਪਏ ਦੀ ਕੋਈ ਚੀਜ਼ ਲਓ, ਉਹ ਪੰਜਾਹ ਰੁਪਏ ਦੀ ਬਣ ਜਾਂਦੀ ਹੈ। ਤਿੰਨ ਵੱਡੇ ਅਹਿਮ ਸਵਾਲ। ਪਹਿਲਾ ਸਵਾਲ ਇਹ ਹੈ, ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਉਸਨੇ ਸਭ ਕੁਝ ਰੇਟ ਲਿਸਟ ਲਾਇਆ ਹੈ, ਪੰਜਾਬੀ ਦੇ ਵਿੱਚ ਵੀ, ਹਿੰਦੀ ਵਿੱਚ ਵੀ ਸਾਰਾ ਕੁਝ ਉਸਨੇ ਲਿਖਾਇਆ, ਉਸਦੀ ਕੀ ਗਲਤੀ? ਪਰ ਕਦੇ ਇਦਾਂ ਹੁੰਦਾ ਹੈ ਕਿ ਤੁਸੀਂ ਕਿਸੇ ਰੈਸਟੋਰੈਂਟ ਵਿੱਚ ਜਾਓ, ਤੁਸੀਂ ਮੰਗੋ ਚੀਜ਼ ਤਾਂ ਕੋਈ, ਪਰ ਨਾਲ ਹੋਰ ਮਿਲੇ ਜਾਵੇ। ਤੁਸੀਂ ਲਓ ਥਾਲੀ, ਥਾਲੀ ਦੇ ਵਿੱਚ ਤਿੰਨ ਚੀਜ਼ਾਂ ਹੋਣ ਤੇ ਬਾਅਦ ਵਿੱਚ ਇਹ ਕਿਹਾ ਜਾਵੇ ਕਿ ਨਹੀਂ, ਇਹਦੇ ਵਿੱਚ ਸ਼ਾਹੀ ਪਨੀਰ ਦੇ ਐਕਸਟਰਾ ਪੈਸੇ ਵੀ ਤੁਹਾਨੂੰ ਦੇਣੇ ਪੈਣਗੇ। ਹਾਲਾਂਕਿ ਜਿਹੜਾ ਢਾਬਾ ਤੁਸੀਂ ਦੇਖ ਰਹੇ ਹੋ, ਉਸ ਦਾ ਵਿਵਾਦਾਂ ਨਾਲ ਬਹੁਤ ਗਹਿਰਾ ਰਿਸ਼ਤਾ ਵੀ ਰਿਹਾ ਹੈ। ਅਤੀਤ ਦੇ ਵਿੱਚ ਦੇਖਿਆ ਜਾਵੇ ਤਾਂ ਇਸੇ ਰੋਡ ਤੇ ਬਹੁਤ ਸਾਰੇ ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਸੀ ਕਿ ਬੱਸ ਸਟੈਂਡ ਦੇ ਸਾਹਮਣੇ ਜੇਕਰ ਤੁਸੀਂ ਪੰਜ ਸੌ ਰੁਪਏ ਦਾ ਚੇਨ ਕਰਵਾਉਂਦੇ ਹੋ ਤਾਂ ਤੁਹਾਨੂੰ ਤਿੰਨ ਸੌ ਰੁਪਏ ਮਿਲਦੇ ਨੇ ਔਰ ਲੰਬਾ ਸਮਾਂ ਇਹ ਲੋਕਾਂ ਦੇ ਆਰੋਪ ਜ਼ਰੂਰ ਰਹੇ ਨੇ। ਅੱਜ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤਾਂ ਜਗਦੀਪ ਸਿੰਘ ਥਲੀ ਹੁਣਾਂ ਦੀ ਉਹ ਵੀਡੀਓ ਦੇ ਵਿੱਚ ਜਿਹੜੇ ਕਮੈਂਟ ਆਉਂਦੇ ਨੇ, ਉਹ ਆਪਣੇ ਆਪ ਦੇ ਵਿੱਚ ਬੜੇ ਹੈਰਾਨੀਜਨਕ ਨੁਕਤੇ ਵੀ ਪੇਸ਼ ਕਰਦੇ ਨੇ। ਇੱਕ ਵੱਡਾ ਪ੍ਰਸ਼ਨ ਲਾਉਂਦੇ ਨੇ ਇੱਥੋਂ ਦੇ ਪੁਲਿਸ ਦੇ ਖਿਲਾਫ ਵੀ ਕਿ ਕੀ ਉਸ ਵੇਲੇ ਜਦੋਂ ਕਿ ਇਸ ਢਾਬੇ ਦੇ ਬਿਲਕੁਲ ਬਾਹਰ ਪੁਲਿਸ ਵਾਲੇ ਤੈਨਾਤ ਨੇ, ਇੱਕ ਇੱਕ ਸੈਕਿੰਡ ਤੇ ਪੁਲਿਸ ਵਾਲਾ ਤੈਨਾਤ ਹੈ, ਕਿ ਕਦੀ ਉਹਨਾਂ ਦੇ ਧਿਆਨ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਆਈਆਂ? ਜੇ ਆਈਆਂ ਤਾਂ ਉਹਨਾਂ ਨੇ ਇਸ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇੱਕ ਵੱਡਾ ਸਵਾਲ ਇਹ ਵੀ ਹੈ ਕਿ ਕੀ ਹਰ ਪੱਤਰਕਾਰ ਬਲੈਕਮੇਲ ਹੋ ਗਿਆ? ਕੀ ਹਰ ਪੱਤਰਕਾਰ ਜਿਹੜਾ ਖਬਰ ਦੀ ਜਾਣਕਾਰੀ ਲੈ ਰਿਹਾ ਹੈ, ਤੁਸੀਂ ਉਸ ਨੂੰ ਬਲੈਕਮੇਲ ਕਹਿ ਸਕਦੇ ਹੋ? ਬੜੀ ਵੱਡੀ ਹੈਰਾਨੀ ਦੀ ਗੱਲ ਹੈ। ਕੱਲ੍ਹ ਦੀ ਇਹ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਦੁਕਾਨਦਾਰ ਸਪਸ਼ਟ ਤੌਰ ਤੇ ਕਹਿ ਰਿਹਾ ਹੈ ਕਿ ਪੱਤਰਕਾਰ ਦਾ ਰੇਟ ਫਿਕਸ ਹੈ ਇੱਕੀ ਸੌ, ਇਕੱਤੀ ਸੌ ਰੁਪਏ। ਪਰ ਕੀ ਪੰਜੇ ਉਂਗਲੀਆਂ ਇੱਕ ਹੋ ਸਕਦੀਆਂ ਨੇ? ਇਹ ਪੰਜੇ ਉਂਗਲੀਆਂ ਅਲੱਗ-ਅਲੱਗ ਨੇ। ਕੀ ਹਰ ਪੱਤਰਕਾਰ ਨੂੰ ਤੁਸੀਂ ਉਸ ਚੌਕਟੇ ਦੇ ਵਿੱਚ ਖੜਾ ਕਰ ਸਕਦੇ ਹੋ? ਇਸ ਨੁਕਤੇ ਦੀ ਗੱਲ ਕੀਤੀ ਜਾਵੇ ਤਾਂ ਦਾ ਫਗਵਾੜਾ ਹੈਡਲਾਈਨ ਅਦਾਰਾ ਦੁਕਾਨਦਾਰ ਦੀ ਇਸ ਹਰਕਤ ਦੀ ਤਿੱਖੇ ਸ਼ਬਦਾਂ ਵਿੱਚ ਆਲੋਚਨਾ ਕਰਦਾ ਹੈ। ਜੇਕਰ ਦੁਕਾਨਦਾਰ ਦੀ ਕੋਈ ਸਮੱਸਿਆ ਹੈ, ਉਸ ਨੂੰ ਪੁਲਿਸ ਦੀਆਂ ਵਗਾਰਾਂ ਭੁਗਤਣੀਆਂ ਪੈ ਰਹੀਆਂ ਹੈ, ਉਸ ਨੂੰ ਪੱਤਰਕਾਰਾਂ ਦੀਆਂ ਵਗਾਰਾਂ ਭੁਗਤਣੀਆਂ ਪੈ ਰਹੀਆਂ, ਉਸ ਨੂੰ ਹੋਰ ਪ੍ਰਸ਼ਾਸਨ ਦੀਆਂ ਵਗਾਰਾਂ ਭੁਗਤਣੀਆਂ ਪੈ ਰਹੀਆਂ, ਕਿ ਉਸ ਕੋ ਪਲੇਟਫਾਰਮ ਹੈ, ਉਹ ਆਪਣੀ ਗੱਲ ਕਹਿ ਸਕਦਾ ਹੈ, ਉਹ ਕਹਿ ਸਕਦਾ ਹੈ ਕਿ ਮੇਰੀ ਦੁਕਾਨਦਾਰੀ ਤੇ ਮੁਸ਼ਕਲਾਂ ਆ ਰਹੀਆਂ ਨੇ। ਪਰ ਇਹਨਾਂ ਮੁਸ਼ਕਲਾਂ ਜੇ ਆ ਰਹੀਆਂ ਨੇ, ਕੀ ਉਸ ਤੇ ਹੱਲ ਇਸ ਤਰ੍ਹਾਂ ਲੱਭੇ ਜਾਣਗੇ ਕਿ ਤੁਸੀਂ ਮੰਗਦੇ ਤਾਂ ਸਮੋਸਾ ਹੋ, ਪਰ ਤੁਹਾਨੂੰ ਖੀਰ ਮਿਲ ਜਾਂਦੀ ਹੈ ਨਾਲ, ਬਾਅਦ ਵਿੱਚ ਉਸ ਤੇ ਪੈਸੇ ਲਗਾਏ ਜਾਂਦੇ ਨੇ। ਵੀਹ ਰੁਪਏ ਦੀ ਕੋਈ ਚੀਜ਼ ਮਿਲਦੀ ਹੈ ਤਾਂ ਉਹ ਪੰਜਾਹ ਰੁਪਏ ਲੱਗ ਜਾਂਦੇ ਨੇ। ਇਹ ਕਿੱਥੋਂ ਦਾ ਇਨਸਾਫ ਹੈ ਤੇ ਇਹ ਕਿੱਥੋਂ ਦੀ ਦੁਕਾਨਦਾਰੀ ਹੈ? ਅਸੀਂ ਉਸ ਇੰਸੀਡੈਂਸ ਦਾ ਜ਼ਿਕਰ, ਕਿਉਂਕਿ ਤੁਸੀਂ ਦੇਖਿਆ ਹੈ ਸੋਸ਼ਲ ਮੀਡੀਆ ਤੇ, ਉਹ ਸੋਸ਼ਲ ਮੀਡੀਆ ਦੇ ਵਿੱਚ ਦੁਕਾਨਦਾਰ ਨੇ ਆਪਣਾ ਪੱਖ ਵੀ ਰੱਖਿਆ, ਪੱਤਰਕਾਰ ਵੀ ਦੁਕਾਨਦਾਰ ਨੂੰ ਸਵਾਲ ਕਰ ਰਿਹਾ ਹੈ, ਜਿਹੜੇ ਲੋਕ ਪੀੜਤ ਸੀ ਉਹਨਾਂ ਨੇ ਵੀ ਸਪਸ਼ਟ ਤੌਰ ਤੇ ਆਪਣੀਆਂ ਗੱਲਾਂ ਕਹੀਆਂ। ਹੁਣ ਇੱਕ ਅਹਿਮ ਪ੍ਰਸ਼ਨ ਪ੍ਰਸ਼ਾਸਨ ਦੇ ਹੱਥਾਂ ਵਿੱਚ ਹੈ, ਫਗਵਾੜੇ ਦੀ ਪੁਲਿਸ ਦੇ ਹੱਥਾਂ ਵਿੱਚ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਗਦੀਪ ਸਿੰਘ ਥਲੀ ਅਤੇ ਉਹਨਾਂ ਦੇ ਜਿਹੜੇ ਸਮਰਥਕ ਨੇ, ਉਹਨਾਂ ਨੇ ਐਸਪੀ ਫਗਵਾੜਾ ਨੂੰ ਵੀ ਇਸ ਬਾਰੇ ਕੰਪਲੇਂਟ ਦਿੱਤੀ ਹੈ। ਮੈਡਮ ਰੁਪਿੰਦਰ ਕੌਰ ਪੱਟੀ ਉਹਨਾਂ ਨੇ ਵੀ ਕਿਹਾ ਹੈ ਕਿ ਉਹਨਾਂ ਦੇ ਧਿਆਨ ਹਿੱਤ ਵਿੱਚ ਇਹ ਗੱਲ ਹੈ। ਕੁਝ ਸਮਾਂ ਵੀ ਦਿੱਤਾ ਗਿਆ ਹੈ ਇਸ ਮਾਮਲੇ ਨੂੰ ਵਿਚਾਰਨ ਦੇ ਲਈ, ਪਰ ਜੇਕਰ ਇਹ ਮਾਮਲਾ ਇਸੇ ਤਰ੍ਹਾਂ ਖਤਮ ਹੋ ਜਾਂਦਾ ਹੈ, ਕੀ ਇਹ ਵਰਤਾਰਾ ਇਸ ਅੱਡੇ ਤੇ ਇਸੇ ਤਰ੍ਹਾਂ ਚੱਲਦਾ ਰਹੇਗਾ ਜਾਂ ਬੰਦ ਹੋਏਗਾ? ਇਹ ਵੀ ਆਪਣਾ ਇੱਕ ਬਹੁਤ ਵੱਡਾ ਅਹਿਮ ਪ੍ਰਸ਼ਨ ਹੈ। ਤੇ ਕੀ ਆਵਾਜ਼ ਬੁਲੰਦ ਕਰਨ ਲਈ ਪੱਤਰਕਾਰ ਨੂੰ ਹੀ ਤੁਸੀਂ ਕਟਹਿਰੇ ਤੇ ਖੜਾ ਕਰ ਦਿੰਦੇ ਹੋ? ਇਹ ਵੀ ਇੱਕ ਵੱਡੀ ਗੱਲ ਹੈ। ਜਿੱਥੋਂ ਤੱਕ ਜਗਦੀਪ ਸਿੰਘ ਥਲੀ ਦਾ ਗੱਲ ਹੈ, ਸੋਸ਼ਲ ਮੀਡੀਆ ਦਾ ਇੱਕ ਬਹੁਤ ਹੀ ਪ੍ਰਤਿਭਾਸ਼ੀਲ ਪੱਤਰਕਾਰ ਹੈ। ਪਿਛਲੇ ਲਗਭਗ ਜੇ ਇੱਕ ਦਹਾਕੇ ਦੀ ਗੱਲ ਕੀਤੀ ਜਾਵੇ, ਅਲੱਗ-ਅਲੱਗ ਮੀਡੀਆ ਚੈਨਲਾਂ ਤੋਂ ਇਲਾਵਾ ਹੁਣ ਖੁਦ ਉਹਨਾਂ ਦੇ ਆਪਣੇ ਚੈਨਲ ਤੇ ਵੀ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਅਸੀਂ ਬਿਲਕੁਲ ਉਹਨਾਂ ਦੇ ਨਾਲ ਖੜੇ ਹਾਂ ਇਸ ਮੁੱਦੇ ਤੇ। ਨਾਲ ਅਸੀਂ ਇਹ ਵੀ ਕਹਿੰਦੇ ਹਾਂ, ਜੇਕਰ ਦੁਕਾਨਦਾਰ ਦੀ ਆਪਣੀ ਕੋਈ ਸਮੱਸਿਆ ਹੈ, ਜੇਕਰ ਉਸ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਸੋਸ਼ਲ ਮੀਡੀਆ ਤੇ ਆ ਕੇ ਆਪਣੀਆਂ ਮੁਸ਼ਕਲਾਂ ਨੂੰ ਦੱਸ ਸਕਦਾ ਹੈ। ਉਹ ਦੱਸ ਸਕਦਾ ਹੈ ਜੇਕਰ ਉਸ ਨੂੰ ਕਿਸੇ ਦੀਆਂ ਵਗਾਰਾਂ ਭੁਗਤਣੀਆਂ ਪੈ ਰਹੀਆਂ ਹੈ, ਉਹ ਦੱਸ ਸਕਦਾ ਹੈ। ਪਰ ਕੀ ਇਹ ਠੀਕ ਗੱਲ ਹੈ ਕਿ ਜੋ ਮੁੱਲ ਇੱਕ ਵਾਜਬ ਮੁੱਲ ਜੋ ਹੈ, ਆਪਣਾ ਪ੍ਰੋਫਿਟੇਬਲ ਮੁੱਲ ਤੋਂ ਬਾਅਦ ਜੇਕਰ ਬਹੁਤ ਵੱਡਾ ਮੁੱਲ ਉਹ ਵਸੂਲਦਾ ਹੈ, ਤਾਂ ਵਾਕਈ ਇਸ ਦੀ ਨੁਕਤਾਚੀਨੀ ਬਣਦੀ ਹੈ। ਅੱਜ ਦੀ ਇਹ ਵੀਡੀਓ ਅਸੀਂ ਤੁਹਾਡੇ ਲਈ ਪ੍ਰਸ਼ਨ ਛੱਡ ਕੇ ਜਾ ਰਹੇ ਨੇ। ਚੰਗੀ ਤਰ੍ਹਾਂ ਇਸ ਦੁਕਾਨ ਨੂੰ ਦੇਖ ਲਓ। ਜੇ ਤੁਹਾਨੂੰ ਲੱਗਦਾ ਹੈ ਕਿ ਇਸ ਦੁਕਾਨਦਾਰ ਤੇ ਤੁਸੀਂ ਕਦੀ ਵੀ ਕੋਈ ਸਰਵਿਸ ਲਈ ਹੈ, ਚੰਗੀ ਹੈ, ਤਾਂ ਚੰਗੀ ਜ਼ਰੂਰ ਲਿਖਿਓ, ਕਿਉਂਕਿ ਦੁਕਾਨਦਾਰ ਦਾ ਪੱਖ ਵੀ ਆਉਣਾ ਚਾਹੀਦਾ ਹੈ। ਪਰ ਜੇਕਰ ਸਾਨੂੰ ਲੱਗਦਾ ਹੈ ਕਿ ਇਹ ਢਾਬੇ ਤੇ ਕਦੀ ਤੁਹਾਡੇ ਨਾਲ ਕੋਈ ਮਾੜਾ ਵਤੀਰਾ ਹੋਇਆ ਹੈ, ਤੇ ਉਸ ਬਾਰੇ ਵੀ ਭਰਾਵੋ ਜ਼ਰੂਰ ਲਿਖਿਓ, ਕਿਉਂਕਿ ਸੋਸ਼ਲ ਮੀਡੀਆ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਹਥਿਆਰ ਹੈ ਅਤੇ ਇਸ ਹਥਿਆਰ ਦੇ ਰਾਹੀਂ ਤੁਸੀਂ ਕਿੰਨਾ ਕੁਝ ਕਲਪ ਕਰ ਸਕਦੇ ਹੋ। ਅਸੀਂ ਚਾਹੁੰਦੇ ਹਾਂ ਕਿ ਦੋਨਾਂ ਪੱਖਾਂ ਦੇ ਜੋ ਜਵਾਬ ਹੈ ਤੁਸੀਂ ਜ਼ਰੂਰ ਦਿਓ। ਉਡੀਕ ਰਹੇਗੀ ਤੁਹਾਡੇ ਸਾਰੇ ਕਮੈਂਟਾਂ ਦੀ। ਪਰ ਫਗਵਾੜਾ ਜਿਹੜਾ ਇਸ ਵੇਲੇ, ਕਿਉਂਕਿ ਬਹੁਤ ਤੇਜ਼ੀ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ, ਅਸੀਂ ਜ਼ਰੂਰ ਚਾਹਾਂਗੇ ਕਿ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਜ਼ਰੂਰ ਹੋਣਾ ਚਾਹੀਦਾ ਆ। ਜੇ ਕੋਈ ਦੋਸ਼ੀ ਇਸ ਵਿੱਚ ਸ਼ਾਮਲ ਹੁੰਦਾ ਕੋਈ ਵੀ, ਉਸ ਨੂੰ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ। ਅਤੇ ਸੇਫਟੀ ਵਿਭਾਗ, ਬਹੁਤ ਸਾਰੇ ਵਿਭਾਗ, ਕਿਉਂਕਿ ਢਾਬਾ ਹੈ, ਬਹੁਤ ਸਾਰੇ ਵਿਭਾਗ ਇਸ ਦੇ ਨਾਲ ਐਡ ਹੋਣਗੇ। ਕਾ ਮਿਊਨਿਸਪਲ ਕਾਰਪੋਰੇਸ਼ਨ ਕੀ ਇਹ ਹੱਦ ਵਿੱਚ ਆਂਦਾ ਹੈ? ਇਹ ਕਾਰਪੋਰੇਸ਼ਨ ਨੂੰ ਵੀ ਦੇਖਣਾ ਪਏਗਾ। ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਇੱਕ ਬਹੁਤ ਵੱਡਾ ਇਹ ਕੰਪਲੈਕਸ ਹੈ ਅਤੇ ਜੇਕਰ ਇਹ ਜਾਇਜ਼ ਕੰਪਲੈਕਸ ਹੈ ਤਾਂ ਫਿਰ ਤਾਂ ਠੀਕ ਹੈ, ਪਰ ਜੇਕਰ ਇਹ ਉਸੇ ਤਰ੍ਹਾਂ ਉਸਾਰਿਆ ਗਿਆ ਹੈ, ਕਿ ਉਸ ਦੇ ਵਿਰੁੱਧ ਵੀ ਕੋਈ ਕਾਰਵਾਈ ਹੋਏਗੀ? ਬਹੁਤ ਸਾਰੇ ਸਵਾਲ ਤੁਹਾਡੇ ਤੱਕ ਛੱਡਦੇ ਹੋਏ ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਅਪਡੇਟ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।